ਹਾਂਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਤੇ ਇਧਰੋਂ ਹੀ ਆਉਣ ਡਿਆ ਹਾਂ, ਘਰੋਂ ਆਖੋ ਦਸਵੇਂ ਘਰੋਂ ਘਰੋਂ ਆਉਣ ਡਿਆ ਘਰੋਂ।
ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਕੋਟਲਾ ਬੱਜਾ ਸਿੰਘ।
ਤੇ ਕਿੱਥੇ ਜਾ ਰਹੇ ਭਾਜੀ?
ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਮਗਰੋਂ ਆਇਆ ਟਿੱਪਰ ਵਾਲੇ ਨੇ ਟਿੱਪਰ ਮਾਰੀ ਤੇ
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੀ?
ਜਿਹਦਾ
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ।
ਦੂਜੀ ਦਾ ਨਾਂ ਕੀ?
ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਕਰਮਜੀਤ ਕੌਰ।
ਕਰਮਜੀਤ ਕੌਰ।
ਤੁਹਾਡੇ ਸੱਟ ਲੱਗੀ ਹੈ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆ ਮੋਢੇ ਤੇ ਵੀ ਆ, ਦਰਦ ਕਰਨ ਡਿਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ।
ਗੱਡੀ ਦਾ ਕਿਵੇਂ ਜੇ?
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ?
ਲੱਗੀ ਹੈ।
ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਮੇਰੀ ਚੁੱਪ ਜਾ ਕੇ। ਗੱਡੀ ਖਲੋਤੀ ਰਹੀ ਪੰਜ ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨਹੀਂਗਾ, ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤੇ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ, ਮੈਂ ਡਿੱਗ ਪਿਆ।
ਪੁਲਿਸ ਪੁਲਿਸ ਵਾਲੇ ਆ ਗਏ ਟਾਈਮ ਨਾਲ ਪੁਲਿਸ?
ਪੁਲਿਸ ਮੌਕੇ ਤੇ ਪਹੁੰਚ ਗਈ?
ਪੁਲਿਸ ਕਿੰਨੇ ਚਿਰ ਬਾਅਦ ਆਏ ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਕੀ ਮੰਗ ਕੀ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਇਹ ਸਗੋਂ ਬੋਲਣ ਨਹੀਂ ਡਿਆ ਵੀ ਲਾਈਵ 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 ਚਲਾਓ ਜਣਾ ਕੇ ਡੰਡ ਲਾਓ ਉਹਨਾਂ ਦੀ, ਉਹਨਾਂ ਦੀ ਡੰਡ ਲਾਓ ਚੰਗੀ ਆਕੜ ਕੇ ਖਲੋਤੇ ਇੱਥੇ।
ਕੰਟਰੋਲ ਕਰ ਲਓ ਜਾਂ ਕਰ ਸਕਦੇ ਜੀ?
ਮੁਰਦਾਬਾਦ ਕਰੋ ਯਾਰ, ਇੰਨਾ ਚਿਰ ਆਏ ਨਾਰੇ ਲਾਈਏ ਤਾਂ ਨਾਰੇ ਲਈ ਆਪਾਂ ਤਰੀ ਜਾਵੇ ਤੇ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ, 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 ਐਸਐਸਪੀ ਮੁਰਦਾਬਾਦ, ਡੀਐਸਪੀ ਮੁਰਦਾਬਾਦ, ਐਸਐਸਪੀ ਮੁਰਦਾਬਾਦ, ਡੀਐਸਪੀ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਭਾਵੇਂ ਦਸ ਦਿਨ ਰਾਹ ਬੰਦ ਰਵੇ, ਇਹ ਨਾ ਰਾਹ ਖਾਲੀ ਹੋਇਆ ਉਹਨਾਂ ਚਿਰ। ਭੈਣ ਜੋ ਅਸੀਂ ਲਿਹਾਜ਼ ਕਰਨ ਦੇ ਆਉਣੀ।
ਦੋ ਘੰਟੇ ਹੋ ਗਏ ਆ ਕੰਮ ਹੋਏ ਨੂੰ ਤੇ ਤੱਕ ਐਸਐਚਓ ਨਹੀਂ ਆਇਆ।
ਐ ਤਾਂ ਕੋਈ ਪ੍ਰੈਸ ਨਹੀਂ, ਕੋਈ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ
ਆਹੋ, ਆਹ ਕੋਈ ਗੱਲ ਥੋੜੀ ਆ।
ਕੀ ਕਹਿਣਾ ਚਾਹੁੰਦੇ ਸਰ? ਸਰ, ਕੀ ਨਾਮ ਆਪਣਾ?
ਇਹ ਕਿੱਦਾਂ ਦੀ ਗੱਲ ਐ ਤੱਕ
ਮੈਂ ਨਾ ਨਾ ਮੈਂ ਸਰਪੰਚ ਸੁਖਵਿੰਦਰ ਸਿੰਘ, ਪਿੰਡ ਕੋਟਲਾ ਬੱਜਾ ਸਿੰਘ।
ਕੀ ਚੱਕਰ ਕੀ ਜੇ?
ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ ਦੋ ਘੰਟੇ ਹੋ ਗਏ, ਪੌਣੇ ਦੋ ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ ਇਹ?
ਹੋਈ ਤੁਹਾਡੀ ਹੋਈ ਤੁਹਾਡੀ ਗੱਲ ਐਸਐਚਓ ਨਾਲ?
ਐਸਐਚਓ ਨਾਲ ਗੱਲ ਹੋਈ ਆ, ਇਹ ਮੈਂ ਆ ਰਿਹਾ ਆ ਰਿਹਾ ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ ਨੂੰ?
ਦੋ ਘੰਟੇ ਹੋ ਗਏ, ਪੌਣੇ ਨੌ ਵਜੇ ਦਾ ਇਹ ਕੰਮ ਹੋਇਆ ਤੇ ਸਾਢੇ ਦਸ ਹੋ ਗਏ ਆ, ਪੌਣੇ ਦੋ ਘੰਟੇ ਹੋ ਗਏ ਆ।
ਆ ਕੀ ਬਣਿਆ ਲਾਸਾਂ ਦਾ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲਾਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ?
ਇਹ ਕੋਟਲਾ ਬੱਜਾ ਸਿੰਘ ਦੇ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ?
ਦੋ।
ਇੱਕ ਨੂੰ ਸੱਟ ਲੱਗੀ। ਕੀ ਮੰਗ ਕੀ ਕਰਦੇ?
ਜੇ ਪੰਦਰਾਂ ਮਿੰਟ ਵੇਖੋ, ਜੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਕਿ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਜਾਊ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ, ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖਿਓ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬੋਦੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?
ਮੇਨ ਮੰਗ ਇਹ ਹੈ ਕੈਮਰੇ ਚੈੱਕ ਕੀਤੇ ਜਾਣ,
ਆ ਸਾਰੇ ਕੈਮਰੇ, ਅੱਡੇ ਦੇ ਕੈਮਰੇ ਚੈੱਕ ਕੀਤੇ ਜਾਣ, ਬੰਦਾ ਟਰੇਸ ਕੀਤਾ ਜਾਵੇ।
ਜਿੰਨੇ ਇਹ ਕੰਮ ਕੀਤਾ ਇੱਥੇ ਮੌਜੂਦ ਹੋਵੇ ਸਾਡੇ ਕੋਲ।
ਜਿੰਨਾ ਚਿਰ ਗੱਡੀ ਟਰੇਸ ਨਹੀਂ ਹੁੰਦੀ, ਓਨਾ ਚਿਰ ਅਸੀਂ ਲਾਸ਼ਾਂ ਨਹੀਂ ਇੱਥੋਂ ਚੁੱਕਣੀਆਂ।
ਉਹਨਾਂ ਚ ਨਹੀਂ ਚੁੱਕੀਆਂ ਜਾਣੀਆਂ ਚਾਹੀਦੀਆਂ।
ਆਹੋ, ਸਾਡਾ ਆਹੋ ਐਡੀ ਢਿੱਲੀ ਕਾਰਗੁਜ਼ਾਰੀ ਯਾਰ ਛੁੱਟੀ ਪੁਲਿਸ ਦੀ।
ਗੱਡੀ ਮੌਜੂਦ, ਡਰਾਈਵਰ ਮੌਜੂਦ ਸਾਡੇ ਕੋਲ ਚਾਹੀਦਾ।
ਜਿਨ੍ਹਾਂ ਦਾ ਐਕਸੀਡੈਂਟ ਐਕਸੀਡੈਂਟ ਹੋਇਆ, ਕੀ ਕਰਦੇ ਸੀ?
ਉਹ ਯਾਰ ਉਹ ਲੇਬਰ ਨੇ ਲੇਬਰ ਕਰਨ ਚੱਲੀਆਂ ਜਨਾਨੀਆਂ ਵਿਚਾਰੀਆਂ ਕਿਤੇ ਪੈਲਸ ਦੇ ਵਿੱਚ।
ਸਭ ਖਾਊ ਜਾ ਰਹੀ ਆ ਸਭ ਇੱਥੇ।
ਠੀਕ ਹੈ,
ਆਹੋ, ਉਹਨਾਂ ਨੂੰ ਛੱਡਣ ਜਾਣ ਡਿਆ ਸੀ ਉਹਦਾ ਪਤੀ, ਇੱਕ ਇੱਕ ਦਾ ਪਤੀ ਤੇ ਇੱਕ ਦੇ ਵਿਚਾਰੀ ਨਾਲ ਗੁਆਂਢਣ ਸੀ।
ਠੀਕ ਹੈ। ਹਾਂਜੀ ਸਰ, ਇੱਕ ਅੱਜ ਰੋਡ ਤੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ, ਕੀ ਕਹਿਣਾ ਚਾਹੁੰਦੇ ਜੀ?
ਇਹ ਰੋਡ ਤੇ ਵੇਖੋ ਜੀ, ਸਾਨੂੰ ਨੌ ਵਜੇ ਇੱਕ ਟੈਲੀਫੋਨ ਕਾਲ ਮਸੂਲ ਹੋਈ ਹੈ ਵੀ ਤਾਂ ਅਮੋਨੰਗਲ ਅੱਡੇ ਤੇ ਕੋਈ ਇੰਸੀਡੈਂਟ ਹੋ ਗਿਆ, ਕੋਈ ਟਿੱਪਰ ਐਕਸੀਡੈਂਟ ਕਰਕੇ ਫਰਾਰ ਹੋ ਗਿਆ। ਇਮੀਡੀਏਟਲੀ ਆਪਾਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਆ। ਪੁਲਿਸ ਪਾਰਟੀ ਨੇ ਮਹਿਤੇ ਤੱਕ, ਬਿਆਸ ਤੱਕ ਜਾ ਕੇ ਸਾਰਾ ਚੈੱਕ ਕਰਕੇ ਆਂਦਾ, ਪਰ ਉਹ ਟਿੱਪਰ ਬਾਰੇ ਕੁਝ ਪਤਾ ਨਹੀਂ ਲੱਗਾ। ਤੇ ਮੈਂ ਖੁਦ ਬਟਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਸੀਗਾ ਕਿਉਂਕਿ ਸਾਡੀ ਉੱਥੇ ਡਿਊਟੀ ਸੀਗੀ। ਕਿਸਾਨਾਂ ਨੇ ਕੋਈ ਰੇਲ ਰੋਕੋ ਦਾ ਪ੍ਰੋਗਰਾਮ ਸੀਗਾ ਤੇ ਉੱਥੇ ਸੀਗਾ। ਇਮੀਡੀਏਟਲੀ ਮੈਂ ਵੀ ਛੱਡ ਕੇ ਤੇ ਮੌਕੇ ਤੇ ਪਹੁੰਚਿਆ।
ਪਿੰਡ ਵਾਸੀਆਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਕਿ ਪੁਲਿਸ ਪਹੁੰਚੀ ਨਹੀਂ।
ਨਹੀਂ, ਪੁਲਿਸ ਤੇ ਪੁਲਿਸ ਪਾਰਟੀ ਵੇਖੋ, ਮੈਂ ਜ਼ਰੂਰ ਅੱਧਾ ਪੌਣਾ ਘੰਟਾ ਘੰਟਾ ਲੇਟ ਪਹੁੰਚਿਆ, ਪਰ ਪੁਲਿਸ ਪਾਰਟੀ ਸਾਡੀ ਜਿਹੜੀ ਆ ਠੀਕ ਪੰਦਰਾਂ ਮਿੰਟ, ਜਦੋਂ ਫੋਨ ਕਾਲ ਸਾਨੂੰ ਆਈ ਹੈ, ਪੰਦਰਾਂ ਮਿੰਟ ਬਾਅਦ ਸਾਡੀ ਪੁਲਿਸ ਪਾਰਟੀ ਉੱਥੇ ਪਹੁੰਚ ਗਈ ਹੈ ਜੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜੀ, ਉਹਨਾਂ ਦੇ ਹੁਣ ਬਿਆਨ ਲਿਖ ਰਹੇ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਪਰਚਾ ਦਾ ਰਜਿਸਟਰਡ ਕਰਕੇ ਤੇ ਟਰੱਕ ਨੂੰ ਫੜ ਕੇ ਲਿਆਵਾਂਗੇ ਜਿੱਥੋਂ ਦਾ ਵੀ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ ਸਰ?
ਅ, ਦੋ ਲੇਡੀਜ਼ ਦੀ ਡੈਥ ਹੋਈ ਹੈ।
ਠੀਕ ਹੈ।